ਲੋ ਜੀ, ਪਰਸਾ ਨਗਰ ਦਾ ਹਾਲ।
ਹਾਂ, ਆ ਦੇਖੋ ਜੀ ਦੋਸਤੋ, ਪਾਣੀ ਦੇ ਸ਼ਟਰ ਤੀਜਾ ਹਿੱਸਾ ਡੁੱਬ ਚੁੱਕੇ ਆ ਤੇ ਸਾਰੀਆਂ ਤਕਰੀਬਨ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ। ਇਹਦਾ ਹਾਲ ਦੇਖੋ, ਕੋਈ ਵੀ ਦੁਕਾਨ ਬਚੀ ਨਹੀਂ ਜਿਹਦਾ ਸ਼ਟਰ ਨਾ ਡੁੱਬਿਆ ਹੋਵੇ। ਤੇ ਮੇਰੇ ਲੋਕਾਂ ਨੂੰ ਇੱਕ ਬੇਨਤੀ ਹੈ ਵੀ ਘਰੋਂ ਪਾਣੀ ਦੀ ਨਿਕਾਸੀ ਹੋ ਸਕੇ, ਆਹ ਜਿਹੜਾ ਕੂੜਾ ਕਰਕਟ ਸਿੱਟਦੇ ਹੋ ਇਹਨੂੰ ਨਾ ਸਿੱਟਿਆ ਜਾਵੇ। ਜਿੰਨੇ ਲਿਫਾਫੇ ਆ ਘਰਾਂ ਦੀ ਸਫਾਈ ਨਾ ਕੀਤੀ ਜਾਵੇ ਤਾਂ ਜੋ ਟਾਈਮ ਸਿਰ ਪਾਣੀ ਨਿਕਲ ਜੇ। ਪਰ ਰੱਬ ਹਟਣ ਦਾ ਨਾਂ ਨਹੀਂ ਲੈ ਰਿਹਾ। ਬਹੁਤ ਡੂੰਘਾ ਪਾਣੀ ਹੈ। ਜੇ ਜਵਾਕ ਇਸ ਟਾਈਮ ਬਾਹਰ ਆ ਜਾਂਦੇ ਘਰੋਂ ਤਾਂ ਡੁੱਬ ਵੀ ਸਕਦੇ ਆ। ਦੁਕਾਨਦਾਰ ਆ, ਸਾਡੇ ਹੱਥ 'ਚ ਚਾਬੀਆਂ, ਸਾਰੀਆਂ ਦੁਕਾਨਾਂ ਚੈੱਕ ਕਰੀ ਜਾਂਦੇ ਆ। ਆਹ ਭਰਾ ਆਉਂਦੇ ਆ ਆਪਣੇ ਅੰਕਲ ਜੀ, ਅੰਕਲ ਗਾਰਮੈਂਟ ਜੀ, ਇਹਨਾਂ ਦੀ ਦੁਕਾਨ 'ਚ ਪਾਣੀ ਵੜ ਚੁੱਕਿਆ ਸੀਗਾ, ਇਹ ਆਪਦਾ ਸਮਾਨ ਉੱਪਰ ਰੱਖ ਗਏ ਆ। ਚੱਕਰ ਕਰੀ ਜਾਂਦੇ, ਇਹਨਾਂ ਦਾ ਨੁਕਸਾਨ ਵੀ ਹੋ ਚੁੱਕਿਆ।
ਬੱਚਤ ਹੈ।
ਤੇ ਕੱਲ੍ਹ ਹੀ ਇਹਨਾਂ ਨੇ ਵਿਚਾਰਿਆਂ ਨੇ ਸਮਾਨ ਪਾਇਆ ਸੀਗਾ।
ਇੱਕ ਬੇਨਤੀ ਕੀਤੀ ਜਾਂਦੀ ਕਿ ਪਰਸਾ ਨਗਰ ਦੇ ਵਿੱਚ ਨਾ ਆਇਆ ਜਾਵੇ ਜੀ।
ਹਾਂ, ਤੇ ਕੋਈ ਵੀ
ਇਹਨਾਂ ਦਾ ਸਾਡੇ ਭਾਈ ਸਾਹਿਬ ਦਾ ਵੀ ਸ਼ਟਰ ਵਿਚਾਰਾ ਦੀ ਬੱਚਤ ਰਹਿ ਗਈ ਸਮਾਨ ਦੀ।
ਆ
ਬਹੁਤ ਬੁਰਾ ਹਾਲ ਹੈ ਪਰਸਾ ਦਾ।
ਬੁਰਾ ਹਾਲ ਹੈ।
ਬਾਕੀ ਪਾਣੀ ਦੀ ਮਾਰ ਹੀ ਇੰਨੀ ਪਈ ਹੈ, ਕੀ ਕਹਿ ਸਕਦੇ ਹਾਂ। ਉਹ ਦੇਖੋ ਜੀ, ਦਿਨ ਬੁੱਧਵਾਰ, ਤਰੀਕ ਕਿੰਨੀ ਅੱਜ? ਤੀਹ ਤਰੀਕ ਹੈ, ਤੀਹ ਤਰੀਕ, ਸਵੇਰ ਦੇ ਛੇ ਪੰਜ ਵੱਜ ਕੇ ਇਕਤਾਲੀ ਮਿੰਟ।
ਸਮੁੰਦਰ ਦੀ ਤਰ੍ਹਾਂ ਸਾਰਾ ਏਰੀਆ ਬਣ ਚੁੱਕਿਆ। ਤੇ ਆਹ ਦੇਖੋ, ਆਹ ਪ੍ਰਵੀਨ ਇੰਟਰਪ੍ਰਾਈਜ਼ ਨੇ ਅਗਲਾ ਕਹਿ ਦਿੰਦਾ ਜੀ ਉੱਚੀ ਚੱਕ ਕੇ ਪਾ ਲਈ, ਤੇ ਅਠਾਰਾਂ ਇੰਚ ਦੋ ਸਟੈਪ ਨੀਵੇਂ ਆ।
ਨਹੀਂ, ਬਹੁਤ ਮਾੜਾ ਹਾਲ ਹੈ ਜੀ, ਜਿਹੜੀ ਗੱਲ ਹੈਗੀ ਹੈ, ਲੋਕਾਂ ਦੇ ਘਰਾਂ ਘਰਾਂ 'ਚ ਪਾਣੀ ਵੜ ਗਿਆ। ਹਾਂ, ਬਹੁਤ ਉਹ ਦੇਖੋ ਦੁਕਾਨਾਂ ਦੁਕਾਨ
ਜੇ ਪਾਣੀ ਦੇ ਕੋਈ ਕੋਈ ਵਹੀਕਲ ਵੱਡਾ ਆ ਜਾਂਦਾ ਤੇ ਛੱਡਣਾ ਵੀ ਅੰਦਰ ਜਾ ਸਕਦਾ। ਇੱਧਰ ਦੇਖੋ, ਆਹ ਦੁਕਾਨ ਵੀ ਪੂਰੀ ਡੁੱਬ ਚੁੱਕੀ ਪ੍ਰਵੀਨ ਇਲੈਕਟ੍ਰੋਨਿਕ।
ਕਈ ਦੁਕਾਨਾਂ ਦਾ ਦੇਖੋ ਜੀ, ਸਾਰੀਆਂ ਦੁਕਾਨਾਂ ਡੁੱਬ ਚੁੱਕੀਆਂ ਨੇ ਬੁਰੀ ਤਰ੍ਹਾਂ। ਦੇਖੋ ਜੀ,
ਆਹ
ਆਹ ਲਓ, ਬੁਰੀ ਤਰ੍ਹਾਂ ਡੁੱਬ ਚੁੱਕੀਆਂ। ਉਹ ਦੇਖੋ, ਸਾਡੇ ਸਭ ਤੋਂ ਉੱਚੀਆਂ ਦੁਕਾਨਾਂ ਹੈ, ਉਹ ਵੀ ਡੁੱਬ ਗਈਆਂ। ਦੇਖੋ, ਉਹਨਾਂ ਦੇ ਅੰਦਰ ਪਾਣੀ ਕਾਫੀ ਅੰਦਰ ਚਲਾ ਗਿਆ। ਸਾਡੇ ਭਰਾ ਨੇ ਹਿੰਮਤ ਮਾਰ ਕੇ ਸਮਾਂ ਸਮਾਨ ਦੀ ਬੱਚਤ ਕੀਤੀ ਜੀ। ਲਓ,
ਬਰਸਾਤੀ ਪਾਣੀ ਦੀ ਮਾਰ,
ਆਹ ਸਾਡੇ ਮੈਡੀਕਲ ਹੈ ਜੀ, ਪ੍ਰਵੀਨ ਮੈਡੀਕਲ ਵਾਲੇ, ਇਹਨਾਂ ਦੀ ਵੀ ਦੁਕਾਨ ਕਾਫੀ ਡੁੱਬ ਚੁੱਕੀ ਹੈ।
ਬੁਰਾ ਹਾਲ।
ਤੇ ਪਰਸਾ ਨਗਰ 'ਚ ਬੇਨਤੀ ਕੀਤੀ ਹੈ ਕਿ ਨਾ ਹੀ ਆਇਆ ਜਾਵੇ ਤੇ ਆਪਣੇ ਘਰਾਂ 'ਚ ਰਹਿ ਜਾਵੇ।